ਜੋ ਵਿਧਾਨ ਸਭਾ ਦੇ ਵਿੱਚ ਹੁਣ ਸੈਸ਼ਨ ਤੁਸੀਂ ਪਿਛਲੇ ਦਿਨੀ ਵੇਖਿਆ ਚੱਲ ਰਿਹਾ, ਇਹ ਸੈਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ ਜੀ, ਜੋ ਵਿਧਾਨ ਸਭਾ ਦਾ ਸੈਸ਼ਨ ਆ, ਬਜਟ ਪਾਸ ਹੋਇਆ ਵਾ, ਮੈਂ ਸਮਝਣਾ ਕਿ ਚਲੋ ਸਰਕਾਰਾਂ ਆਉਂਦੀਆਂ ਨੇ, ਸੈਸ਼ਨ ਹੁੰਦੇ ਆ, ਬਜਟ ਪਾਸ ਹੁੰਦੇ ਆ ਔਰ ਲੋਕ ਹਿੱਤਾਂ ਦੀ ਗੱਲ ਹੁੰਦੀ ਹੈ। ਜਦੋਂ ਕੋਈ ਬਜਟ ਆਉਂਦਾ, ਉਹਦੇ ਵਿੱਚ ਇਹ ਵੇਖਿਆ ਜਾਂਦਾ ਵੀ ਕਿਹੜਾ ਬਜਟ ਜਿਹੜਾ ਆ ਲੋਕ ਹਿੱਤ ਵਾਸਤੇ ਆਇਆ। ਜਿਹੜੀ ਗੱਲ ਮੈਂ ਕਰਾਂਗਾ ਕਿ ਬਜਟ ਜਿਹੜਾ ਆ ਉਹਦੇ ਵਿੱਚ ਇਹਨਾਂ ਨੇ ਕੋਈ ਵੀ ਲੋਕਾਂ ਵਾਸਤੇ, ਲੋਕ ਭਲਾਈ ਵਾਸਤੇ ਜਿਹੜੇ ਭਾਵੇਂ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਜਿਹੜੇ ਪੰਜਾਬ ਦੀਆਂ ਇਸਤਰੀਆਂ ਨੂੰ, ਬੀਬੀਆਂ ਨੂੰ ਹਜ਼ਾਰ ਰੁਪਇਆ ਜਿਹੜਾ ਵਾ ਉਹ ਮਹੀਨੇ ਦਾ ਦਿਆਂਗੇ। ਵੇਖੋ, ਬਜਟ ਵਿੱਚ ਇਹਨਾਂ ਨੇ ਔਰਤਾਂ ਵਾਸਤੇ ਕੋਈ ਪੈਸਾ ਨਹੀਂ ਰੱਖਿਆ। ਔਰ ਜਿਹੜੇ ਕਿਸਾਨਾਂ ਦੀ ਗੱਲ ਇਹ ਕਰਦੇ ਸੀ ਬੜੇ ਹਿੱਕ ਠੋਕ ਕੇ ਕਿ ਅਸੀਂ ਐਮ ਐਸ ਪੀ ਦਿਆਂਗੇ, ਇਹ ਕਰਾਂਗੇ, ਉਹ ਕਰਾਂਗੇ। ਵੇਖੋ, ਇਹਨੇ ਬੀਬੀ ਅਨਮੋਲ ਗਗਨਮਾਨ ਨੇ ਕਿਹਾ ਕਿ ਮੋਦੀ ਵੱਲ ਨਾ ਵੇਖੋ, ਪੰਜਾਬ ਦਾ ਮੁੱਖ ਮੰਤਰੀ ਪਾਸੇ ਹੋਵੇ ਕੈਪਟਨ ਅਮਰਿੰਦਰ ਸਿੰਘ ਤੇ ਅਸੀਂ ਪੰਜ ਮਿੰਟ 'ਚ ਜਿਹੜੀ ਆ ਐਮ ਐਸ ਪੀ ਦਿਆਂਗੇ। ਸੋ ਮੈਂ ਸਮਝਣਾ ਕਿ ਇਹ ਝੂਠੇ ਵਾਅਦੇ ਕਰਕੇ ਸਰਕਾਰ ਜਿਹੜੀ ਸੱਤਾ 'ਚ ਆਈ ਸੀ, ਇਹ ਹੁਣ ਜਿਹੜੇ ਬਜਟ ਪਾਸ ਕਰ ਰਹੇ ਇਹ ਵੀ ਐਵੇਂ ਮੈਂ ਸਮਝਣਾ ਕਿ ਹਾਸੋਹੀਣਾ ਆ, ਜਿਹਦੇ ਵਿੱਚ ਲੋਕ ਹਿੱਤਾਂ ਦੀ ਜਿਹੜੀ ਗੱਲ ਨਹੀਂ ਕੀਤੀ ਗਈ। ਸੋ ਮੈਂ ਇਸ ਬਜਟ ਦੀ ਨਿਖੇਧੀ ਵੀ ਕਰਦਾ ਤੇ ਇੱਕ ਮੈਂ ਨਿਖੇਧੀ ਜਿਹੜੀ ਵੱਡੀ ਕਰਦਾ, ਪੰਜਾਬ ਦਾ ਮੁੱਖ ਮੰਤਰੀ ਹੋਵੇ, ਉਹਨੂੰ ਬਾਨਵੇਂ ਸੀਟਾਂ ਲੈ ਕੇ ਮੁੱਖ ਮੰਤਰੀ ਬਣਿਆ ਹੋਵੇ ਔਰ ਵਿਰੋਧੀ ਧਿਰ ਵਾਸਤੇ ਦੂਜੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਹੋਣ, ਭਾਵੇਂ ਕਾਂਗਰਸ ਦੇ ਹੋਣ, ਦੂਜੇ ਵਿਧਾਇਕਾਂ ਵਾਸਤੇ ਏਡੀ ਮਾੜੀ ਸ਼ਬਦਾਵਲੀ ਵਰਤਣਾ ਮੈਂ ਸਮਝਣਾ ਕਿ ਬਹੁਤ ਨਿੰਦਣਯੋਗ ਆ। ਔਰ ਇਹ ਚਿੰਤਾ ਦਾ ਵਿਸ਼ਾ ਵੀ ਆ ਕਿ ਏਡੇ ਪਵਿੱਤਰ ਸਦਨ ਦੇ ਵਿੱਚ ਬਹਿ ਕੇ ਤੂੰ ਤੂੰ ਮੈਂ ਮੈਂ ਕਰਕੇ ਗਾਲਾਂ ਗਲੋਚ, ਜਿੰਦਰੇ ਮਾਰਨ ਵਾਲੀਆਂ ਗੱਲਾਂ ਕਿ ਜਿੰਦਰਾ ਮਾਰ ਦੋ ਸਪੀਕਰ ਨੂੰ ਕਹਿਣਾ ਵਿਧਾਨ ਸਭਾ ਦੇ ਅੰਦਰ, ਮੈਂ ਸਮਝਣਾ ਕਿ ਬਹੁਤ ਮਾੜੀ ਗੱਲ ਆ। ਇਹਦੀ ਮੈਂ ਪੁਰਜੋਰ ਲਫ਼ਜ਼ਾਂ ਨਾਲ ਨਿੰਦਾ ਵੀ ਕਰਦਾ ਔਰ ਸਰਕਾਰ ਨੂੰ ਮੈਂ ਅਪੀਲ ਵੀ ਕਰਦਾ ਕਿ ਇਹ ਸੁੱਤੇ ਪਿਆਂ ਸਰਕਾਰ ਨਾ ਲੰਘਾਈ ਜਾਓ। ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਅੱਜ ਬਚਾਉਣ ਦੀ ਮੁੱਖ ਲੋੜ ਆ। ਪੰਜਾਬ ਦੀ ਜਵਾਨੀ ਜਵਾਨੀ ਇਹ ਨਸ਼ਿਆਂ 'ਚ ਗਰਕ ਹੋ ਰਹੀ ਆ, ਜਿਹੜੀ ਕਿਸਾਨੀ ਆ ਉਹ ਦਿਨੋਂ ਦਿਨ ਘਾਟੇ ਜਾ ਰਹੀ ਆ। ਜਿਹੜੀਆਂ ਬੀਬੀਆਂ ਔਰਤਾਂ ਭੈਣਾਂ ਵਾ, ਇਹਨਾਂ ਦਾ ਵੇਖੋ ਜਿਹੜੀ ਆ ਤੁਸੀਂ ਇਹਨਾਂ ਦੀ ਭਲਾਈ ਵਾਸਤੇ ਇੱਕ ਜਿਹੜੀ ਗ੍ਰਹਿਣੀ ਆ ਉਹਦੇ ਘਰ ਚਲਾਉਣ ਵਾਸਤੇ ਵੀ ਜਿਹੜੀਆਂ ਤੁਸੀਂ ਵਾਅਦੇ ਕੀਤੇ ਸੀ ਉਹ ਪੂਰੇ ਕਰੋ।
ਗੱਲ ਕਰੀਏ ਤੇ ਪੰਜਾਬ ਦੇ ਸਿਰ ਕਰਜ਼ਾ ਜਿਹੜਾ ਬਜਟ ਦੇ ਵਿੱਚ ਉਹ ਦੂਣਾ ਮਤਲਬ ਆਇਆ ਜੀ, ਉਹ ਉਹਦੇ ਵਿੱਚ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ, ਜਿੰਨਾ ਕਰਜ਼ਾ ਇਸ ਪੰਜਾਬ ਸਰਕਾਰ ਨੇ ਭਗਵੰਤ ਮਾਨ ਦੀ ਨੇ ਚੁੱਕਿਆ, ਇਤਿਹਾਸ 'ਚ ਕਦੀ ਨਹੀਂ ਹੋਇਆ। ਵੇਖੋ ਕਿੱਡੀ ਮਾੜੀ ਗੱਲ ਆ ਕਿ ਇੰਨੇ ਹਜ਼ਾਰਾਂ ਕਰੋੜ ਰੁਪਈਆ ਚੁੱਕ ਕੇ ਤੇ ਇਹਦਾ ਜਿਹੜਾ ਸਾਡਾ ਮਿਸਯੂਜ਼ ਹੋ ਰਿਹਾ।
ਇਹ ਜਿਹੜੇ ਪੰਜਾਬ ਦੇ ਲੋਕਾਂ ਦਾ ਪੈਸਾ ਵਾ, ਇਹਨੂੰ ਮਿਸਯੂਜ਼ ਕਰਕੇ ਇਸ਼ਤਿਹਾਰਬਾਜ਼ੀ ਦੇ ਵਿੱਚ ਦੂਜੀਆਂ ਸਟੇਟਾਂ ਦੇ ਵਿੱਚ ਇਸ਼ਤਿਹਾਰਬਾਜ਼ੀ ਹੋ ਰਹੀ ਆ। ਔਰ ਮੈਂ ਸਮਝਣਾ ਕਿ ਜਿਹੜਾ ਇਹਨਾਂ ਦਾ ਆਕਾ ਕੇਜਰੀਵਾਲ ਆ, ਉਹਨੂੰ ਇਹ ਜਿਹੜਾ ਫਾਇਦਾ ਦੇਣ ਵਾਸਤੇ, ਉਹਨੂੰ ਹੈਲੀਕਾਪਟਰ ਤੇ ਹੂਟੇ ਦੇਣ ਵਾਸਤੇ ਸਾਡਾ ਪੈਸਾ ਖਰਾਬ ਹੋ ਰਿਹਾ। ਇਹ ਕਰਜ਼ਾ ਚੁੱਕ ਕੇ ਪੰਜਾਬ ਦੇ ਸਿਰ ਤੇ ਬੋਝ ਪਾ ਕੇ ਤੇ ਜਿਹੜਾ ਇਹ ਭਗਵੰਤ ਮਾਨ ਸਰਕਾਰ ਆ, ਇਹ ਸਾਡੇ ਪੰਜਾਬ ਨੂੰ ਕਰਜ਼ਾਈ ਕਰ ਰਹੀ ਆ ਦਿਨ ਬ ਦਿਨ। ਔਰ ਇਹ ਸਾਰੇ ਪੈਸੇ ਜਿਹੜੇ ਦੂਜੀਆਂ ਸਟੇਟਾਂ 'ਚ ਲਗਾ ਕੇ ਇੱਕ ਆਪਣੀ ਵਾਹ ਵਾਹ ਖੱਟਣੀ ਚਾਹੁੰਦੇ ਆ, ਜਿਹੜੀ ਕਿ ਝੂਠੀ ਆ ਤੇ ਹਾਸੋਹੀਣੀ।
ਸਰ, ਅ, ਸੁੱਖ ਵਿਲਾਸ ਹੋਟਲ ਦੀ ਗੱਲ ਕਰੀਏ, ਐਲੀਗੇਸ਼ਨ ਦਾ ਮੁੱਖ ਮੰਤਰੀ ਪੰਜਾਬ ਨੇ ਕਿ ਇਹ ਤੇ ਕਾਰਵਾਈ ਕੀ ਕਿਵੇਂ ਦੇਖਦੇ ਹੋ?
ਵੇਖੋ ਜੀ, ਇਹ ਐਵੇਂ ਹਾਸੋਹੀਣੀਆਂ ਗੱਲਾਂ ਨੇ। ਕਦੀ ਤੇ ਸੁੱਖ ਵਿਲਾਸ ਵੱਲ ਚੱਲ ਜਾਂਦੇ ਆ, ਕਦੀ ਬਾਦਲ ਸਾਹਿਬ ਦੀਆਂ ਬੱਸਾਂ ਵੱਲ ਚੱਲ ਜਾਂਦੇ ਆ। ਮੈਂ ਸਮਝਣਾ ਕਿ ਇਹਨਾਂ ਨੂੰ ਪਤਾ ਹੀ ਨਹੀਂ ਇੱਕ ਜੱਦੀ ਪੁਰਸ਼ੀ ਜਾਇਦਾਦ ਜਿਹੜੀ ਆ ਉਹ ਕਿਸੇ ਦੀ ਕਿੱਦਾਂ ਖੋਹ ਸਕਦਾ ਕੋਈ, ਔਰ ਲੀਗਲੀ ਆ। ਔਰ ਮੈਂ ਸਮਝਣਾ ਕਿ ਇਹ ਐਵੇਂ ਧਿਆਨ ਭਟਕਾਊ ਗੱਲਾਂ ਕਰਦੇ ਆ ਕਿ ਲੋਕਾਂ ਦਾ ਇੱਧਰੋਂ ਪੰਜਾਬ ਦੀ ਡਿਵੈਲਪਮੈਂਟ ਤੋਂ, ਪੰਜਾਬ ਦੇ ਮੁੱਦਿਆਂ ਤੋਂ ਧਿਆਨ ਹਟਾਇਆ ਜਾਵੇ ਔਰ ਇਹੋ ਜਿਹੀਆਂ ਗੱਲਾਂ ਵੱਲ ਐਵੇਂ ਉਲਝਾ ਕੇ ਲੋਕਾਂ ਨੂੰ ਤੇ ਆਪਣਾ ਟਾਈਮ ਪਾਸ ਕਰਨਾ ਚਾਹੁੰਦੇ ਆ। ਕੁਛ ਨਹੀਂ ਨਿਕਲਣਾ, ਨਾ ਕੁਝ ਪਹਿਲੋਂ ਨਿਕਲਿਆ ਨਾ ਕੁਝ ਹੁਣ। ਵੇਖੋ, ਸਰਦਾਰ ਬਾਦਲ ਤੇ ਸਰਮਾਇਆਦਾਰ ਬੰਦੇ ਜੱਦੀ ਪੁਰਸ਼ੀ, ਉਹਨਾਂ ਕੋਲ ਇੰਨੀ ਜਾਇਦਾਦ ਆ ਵੀ ਜਦੋਂ ਲੋਕਾਂ ਕੋਲ ਸਾਈਕਲ ਨਹੀਂ ਹੁੰਦਾ ਉਦੋਂ ਹੈਲੀਕਾਪਟਰਾਂ ਤੇ ਤੇ ਕਾਰਾਂ ਤੇ ਫਿਰਦੇ ਰਹੇ ਆ। ਇਸ ਕਰਕੇ ਇਹ ਐਵੇਂ ਬਿਨਾਂ ਵਜ੍ਹਾ ਬੇ ਜਿਹੜੀਆਂ ਫਜ਼ੂਲ ਗੱਲਾਂ ਨੇ।
ਢੀਂਡਸਾ ਪਰਿਵਾਰ ਰਲੇਵਾਂ ਦਾ ਗਠਨ ਕਿਵੇਂ ਦੇਖਦੇ?
ਢੀਂਡਸਾ ਪਰਿਵਾਰ ਦਾ ਜਿਹੜਾ ਰਲੇਵਾਂ ਵਾ, ਉਹਦਾ ਮੈਂ ਆਪਣੇ ਜ਼ਿਲ੍ਹੇ ਵੱਲੋਂ ਵੀ, ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਵੀ ਸਵਾਗਤ ਕਰਦਾ। ਔਰ ਮੈਂ ਸਮਝਦਾ ਕਿ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਜਿਹੜੀ ਇਹ ਦੂਰ ਅੰਦੇਸ਼ੀ ਸੋਚ ਆ, ਜਿਹਦੇ ਨਾਲ ਸਾਰੇ ਅਕਾਲੀ ਦਲ ਨੂੰ ਉਹ ਇਕੱਠਾ ਕਰਨਾ ਚਾਹੁੰਦੇ ਆ। ਆਪਣੀ ਪੰਜਾਬ ਦੀ ਖੇਤਰੀ ਪਾਰਟੀ ਜਦੋਂ ਹੋਂਦ ਵਿੱਚ ਆਏਗੀ ਉਦੋਂ ਹੀ ਪੰਜਾਬ ਦੀ ਤਰੱਕੀ ਤੇ ਡਿਵੈਲਪਮੈਂਟ ਹੋਏਗੀ। ਸੋ ਢੀਂਡਸਾ ਸਾਹਿਬ ਆਏ ਆ, ਉਹਨਾਂ ਨੂੰ ਜੀ ਆਇਆਂ ਵੀ ਆਖਦੇ ਆ ਪਾਰਟੀ 'ਚ। ਔਰ ਮੈਂ ਸਮਝਦਾ ਕਿ ਜਿਹੜੇ ਕੋਈ ਸਾਡੇ ਭੈਣ ਭਰਾ ਛੋਟੇ ਮੋਟੇ ਗੁੱਸੇ ਗਿਲਿਆਂ ਨਾਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੋਂ ਪਾਸੇ ਹੋਏ ਆ, ਉਹ ਵੀ ਸਾਰੇ ਇਕਜੁੱਟ ਹੋਈਏ। ਔਰ ਪੰਜਾਬ
ਸਰ, ਅਕਾਲੀ ਭਾਜਪਾ ਦੇ ਗੱਠਜੋੜ ਅ, ਇਕੱਲਿਆਂ ਇਲੈਕਸ਼ਨ ਲੜੇਗੀ ਕਿ ਜਾਂ ਅਲੱਗ-ਅਲੱਗ ਲੜੇਗੀ?
ਵੇਖੋ ਜੀ, ਇਹ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਫੈਸਲਾ ਆ। ਅਸੀਂ ਚਾਹੁੰਦੇ ਆ ਕਿ ਪਹਿਲੋਂ ਤੇ ਸੈਂਟਰ ਸਰਕਾਰ ਤੋਂ ਅਸੀਂ ਮੰਗ ਕਰਦੇ ਰਹੇ ਕਿ ਸਾਡੇ ਬੰਦੀ ਸਿੰਘ ਜਿਹੜੇ ਆ ਉਹ ਰਿਹਾ ਕੀਤੇ ਜਾਣ, ਸਾਡੇ ਪੰਜਾਬ ਦੀ ਕਿਸਾਨੀ ਜਿਹੜੀ ਆ ਉਹਨੂੰ ਬਿਲਕੁਲ ਖੁਸ਼ਹਾਲ ਕੀਤਾ ਜਾਵੇ, ਐਮ ਐਸ ਪੀ ਦਿੱਤੀ ਜਾਵੇ। ਸੋ ਇਹ ਜਿਹੜੇ ਫੈਸਲੇ ਆ ਇਹ ਸਾਡੇ ਪਾਰਟੀ ਦੇ ਪ੍ਰਧਾਨ ਸਾਹਿਬ ਦੇ ਹਿੱਤ ਦੇ ਫੈ ਉਹਨਾਂ ਨੇ ਕਰਨੇ ਆ, ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦੇ ਆ। ਸੋ ਜੇ ਉਹ ਜੋ ਵੀ ਫੈਸਲਾ ਕਰਨਗੇ, ਅਸੀਂ ਤੇ ਪਾਰਟੀ ਦੇ ਸਿਪਾਹੀ ਆ। ਜੇ ਚੋਣ ਸਟੰਟ ਨਾ ਹੋਵੇ ਤੇ ਵਾਅਦਾ ਕਰਕੇ ਤੇ ਦੋ ਸਾਲ ਪਹਿਲਾਂ ਸਰਕਾਰ ਹੋਂਦ ਚ ਆਈ ਆ, ਉਹਨਾਂ ਬੀਬੀਆਂ ਭੈਣਾਂ ਨੇ ਕਿੰਨੀਆਂ ਵੋਟਾਂ ਪਾਈਆਂ ਪਹਿਲੋਂ। ਤੇ ਹਰਪਾਲ ਚੀਮੇ ਨੂੰ ਮੈਂ ਕਹਿਣਾ ਕਿ ਪਹਿਲੋਂ ਤੇ ਉਹਨਾਂ ਦਾ ਚੌਵੀ ਚੌਵੀ ਹਜ਼ਾਰ ਰੁਪਏ ਦੇ ਲਾਗੇ ਦੋ ਸਾਲ ਸਰਕਾਰ ਚੱਲ ਗਈ ਆ, ਚੌਵੀ ਚੌਵੀ ਹਜ਼ਾਰ ਰੁਪਈਆ ਇੱਕ ਬੀਬੀ ਦਾ ਜਮ੍ਹਾਂ ਹੋ ਗਿਆ ਇਹਨਾਂ ਦੇ ਵਾਅਦੇ ਮੁਤਾਬਕ। ਇਹ ਜਿਹੜਾ ਪਹਿਲੋਂ ਤੇ ਉਹ ਦੇਣ ਤੇ ਜੇ ਗਾਂਹ ਦੇਣਗੇ ਤੇ ਬਹੁਤ ਚੰਗੀ ਗੱਲ ਆ, ਨਹੀਂ ਤੇ ਮੈਂ ਸਮਝਦਾ ਇਹ ਬਿਲਕੁਲ ਚੋਣ ਸਟੰਟ ਤੇ ਐਵੇਂ ਲੋਕਾਂ ਨੂੰ ਫੇਰ ਆਪਣੇ ਗੁੰਮਰਾਹ ਕਰਕੇ ਵੋਟਾਂ ਲੈਣ ਦੀ ਗੱਲ ਆ।